ਦੁਨੀਆ ਦੇ ਵਿੱਚ ਹਰ ਗੁਰਦੁਆਰੇ ਦੇ ਵਿੱਚ ਇਹਦੀਆਂ ਅਰਦਾਸਾਂ ਹੁੰਦੀਆਂ ਸੀ। ਇਕੱਲੇ ਇਕੱਲੇ ਬੱਚੇ ਦੇ ਮੂੰਹ 'ਤੇ ਅਰਦਾਸ ਸੀਗੀ। ਜਿੰਨੇ ਵੀ ਲੋਕ, ਮੈਂ ਕਹਿੰਦਾ ਇੰਨੀਆਂ ਅਰਦਾਸਾਂ ਅੱਜ ਤੱਕ ਕਿਸੇ ਦੇ ਲਈ ਨਹੀਂ ਹੋਈਆਂ ਗੀਆਂ। ਤਾਂ ਕਿੰਨੀ ਕੰਟਰੀਆਂ ਦੇ ਵਿੱਚ ਮਤਲਬ ਕਿ ਇਹਦੀਆਂ ਜਿਹੜੀਆਂ ਮਤਲਬ ਦੇਖਿਆ ਹੋਣਾ ਵੀ ਅਰਦਾਸਾਂ ਕਰਵਾਉਂਦੇ ਸੀਗੇ ਗੁਰਦੁਆਰੇ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋਈਆਂ ਵੀ ਤੁਸੀਂ ਅਰਦਾਸ ਕਰੋ, ਠੀਕ ਆ। ਬਾਕੀ ਸੈਲੀਬ੍ਰਿਟੀ ਵੀ ਇਹੀ ਕਹਿੰਦੇ ਸੀ ਕਿ ਤੁਸੀਂ ਅਰਦਾਸ ਕਰੋ। ਕਿੰਨੀਆਂ ਅਰਦਾਸਾਂ ਹੋਈਆਂ। ਇੰਨੀਆਂ ਅਰਦਾਸਾਂ ਹੋਣ ਦੇ ਬਾਵਜੂਦ ਵੀ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ, ਜਿੱਦਾਂ ਉਹਦਾ ਮਤਲਬ ਕਿ ਜਿੰਨਾ ਉਹਦਾ ਟਾਈਮ ਲਿਖਿਆ ਸੀਗਾ, ਉਹ ਪੂਰਾ ਕਰ ਗਿਆ। ਹਾਂਜੀ।
ਜੀ। ਅੱਛਾ, ਜਿਸ ਤਰੀਕੇ ਦੇ ਨਾਲ ਇਹ ਕਲਾਕਾਰ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਵਧੀਆ ਨਾਮ ਕਮਾ ਚੁੱਕਿਆ ਹੈ, ਇੰਡਸਟਰੀ ਦੇ ਲੋਕ ਪਿਆਰ ਕਰਦੇ ਸੀਗੇ, ਘਰੇ ਵੀ ਆਏ ਜਦੋਂ ਹੁਣ ਮਤਲਬ ਕਿ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਇਸ ਤਰੀਕੇ ਦੇ ਨਾਲ ਵੈਂਟੀਲੇਟਰ ਤੇ ਨੇ, ਮਾਂ ਨੇ ਬਹੁਤ ਸਾਰੇ ਸੁਪਨੇ ਸੰਜੋਏ ਹੋਣਗੇ, ਪਰਿਵਾਰ ਨੇ ਬਹੁਤ ਸਾਰੇ ਸੁਪਨੇ ਸੰਜੋਏ ਹੋਣਗੇ, ਪਿੰਡ ਦੇ ਲੋਕਾਂ ਨੇ ਬਹੁਤ ਸਾਰੇ ਸੁਪਨੇ ਸੰਜਾਏ ਹੋਣਗੇ ਕਿ ਜਵੰਦਾ ਕਰਕੇ ਸਾਡਾ ਪਿੰਡ ਮਸ਼ਹੂਰ ਆ, ਜਵੰਦਾ ਕਰਕੇ ਸਾਨੂੰ ਲੋਕ ਜਾਣਦੇ ਨੇ, ਸਾਡੇ ਪਿੰਡ ਨੂੰ ਜਾਣਦੇ ਨੇ। ਪਰ ਇਹ ਸਾਰੇ ਸੁਪਨੇ, ਇਹ ਸਾਰਾ ਕੁਝ ਅੱਜ ਧਰਿਆ ਧਰਾਇਆ ਰਹਿ ਗਿਆ।
ਬਿਲਕੁਲ ਜੀ, ਇੱਕ ਕਹਿੰਦੇ ਹੁੰਦੇ ਨਾ, ਦਿਲ ਦੇ ਵਿੱਚ ਵਸਿਆ ਹੋਇਆ ਤਾਂ ਬਹੁਤ ਕੱਢਣਾ ਮੁਸ਼ਕਲ ਹੋ ਜਾਂਦਾ। ਠੀਕ ਆ। ਦੇਖਿਆ ਜਾਵੇ ਕਿ ਇਹ ਸਿੱਧੂ ਵੀਰਾ ਸੀਗਾ, ਸਿੱਧੂ ਵੀਰੇ ਨੂੰ ਕਿੰਨਾ ਲੋਕ ਪਿਆਰ ਕਰਦੇ ਸੀਗੇ। ਅੱਜ ਹਰ ਬੱਚੇ ਦੇ, ਹਰ ਕਿਸੇ ਦੇ ਜ਼ਬਾਨ 'ਤੇ, ਹਰ ਦਿਲਾਂ ਦੇ ਵਿੱਚ ਧੜਕਣ ਆ ਜੀ, ਉਹ ਅੱਜ ਵੀ ਗੂੰਜਦਾ। ਇਸੇ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਵੀ ਵੀਰਾ ਜਾਣੀ ਤੇ ਇੰਨਾ ਕੁ ਜ਼ਿਆਦਾ ਲੋਕਾਂ ਦੇ ਦਿਲਾਂ ਦੇ ਵਿੱਚ ਛਾਇਆ ਹੋਇਆ ਸੀ, ਇੰਨਾ ਕੁ ਛਾਇਆ ਹੋਇਆ ਸੀਗਾ ਕਿ ਜਿੰਨੇ ਵੱਡੇ ਪੱਧਰ 'ਤੇ ਉਹਦੇ ਲਈ ਅਰਦਾਸਾਂ ਹੋਈਆਂ, ਉਨੇ ਵੱਡੇ ਪੱਧਰ 'ਤੇ ਉਹਦੇ ਲਈ ਪਿਆਰ ਵੀ ਸੀਗਾ ਬਹੁਤ ਜ਼ਿਆਦਾ। ਹਾਂਜੀ, ਤੁਸੀਂ ਫੋਰਟੀ ਹੋਸਪਿਟਲ ਦੇ ਵਿੱਚ ਦੇਖਿਆ ਹੋਣਾ, ਲੋਕ ਬਾਹਰ ਹੋਸਪਿਟਲ ਦੇ ਲੰਗਰ ਲਗਾ ਰਹੇ ਆ ਜੀ ਉਹਦੇ ਲਈ ਵੀ ਹਾਂਜੀ ਵੀਰਾ ਠੀਕ ਹੋਵੇ, ਉਹ ਉਹਦੇ ਲਈ ਲੰਗਰ ਲਗਾ ਰਹੇ ਨੇ, ਕੋਈ ਉਹਦੇ ਲਈ ਅਰਦਾਸ ਕਰ ਰਿਹਾ, ਕਿਸੇ ਨੇ ਅਖੰਡ ਪਾਠ ਰਖਾਏ, ਕਿਸੇ ਨੇ ਘਰ ਦੇ ਵਿੱਚ ਕੁਛ ਕੀਤਾ ਜੀ, ਕੋਈ ਖਾਣਾ ਛੱਡ ਗਿਆ ਹੈ ਨਾ ਵੀ ਹਾਂ ਵੀਰਾ ਜਦੋਂ ਉੱਠੂਗਾ ਕਿ ਅਸੀਂ ਉਦੋਂ ਖਾਣਾ ਸ਼ੁਰੂ ਕਰਾਂਗੇ। ਇੱਕ ਵੀਰ ਸੀਗਾ, ਉਹ ਆਪਣੇ ਪਿੰਡ ਤੋਂ ਚੱਲ ਕੇ ਇੱਥੇ ਕੀ ਕਹਿੰਦੇ ਦਰਬਾਰ ਸਾਹਿਬ ਤੱਕ ਆਇਆ। ਦਰਬਾਰ ਸਾਹਿਬ ਤੋਂ ਉਹ ਉਹਦੀ ਮਿੱਟੀ ਲੈ ਕੇ ਆਇਆ, ਦਰਬਾਰ ਸਾਹਿਬ ਦੀ ਮਿੱਟੀ ਲੈ ਕੇ ਆਇਆ ਜੀ, ਉਹਨੇ ਹੋਸਪਿਟਲ ਤੱਕ ਪਹੁੰਚਿਆ ਜੀ। ਉਹ ਤਾਂ ਵੀਰ ਦੇ ਲਈ ਮਤਲਬ ਕਿ ਬਹੁਤ ਹੈਗਾ ਵਾ ਚੰਗੀ ਗੱਲ ਕਿ ਉਹਨੇ ਉਹਦੇ ਵੀਰੇ ਲਈ ਸੋਚਿਆ ਹੈ ਨਾ। ਉਹਨੇ ਦੇਖ ਲਓ, ਉਹਦੀ ਜੇਬ ਦੇ ਵਿੱਚ 1 ਰੁਪਈਆ ਨਹੀਂ ਬਚਿਆ ਸੀਗਾ, ਤੁਰ ਕੇ ਆਇਆ ਉਹ ਵੀਰਾ। ਉਹਨੂੰ ਫਿਰ ਵੀ ਆਪਣੇ ਮਨ ਦੇ ਤਾਂ, ਆਪਣੇ ਦਿਲ ਦੇ ਲਈ ਤਾਂ ਹੈ ਨਹੀਂ, ਆਪਣੇ ਲਈ ਤਾਂ ਹੈ ਨਹੀਂ ਸੀਗਾ। ਉਹਨੂੰ ਇਹ ਸੀਗਾ ਕਿ ਹਾਂ ਵੀ ਮੈਂ ਮਿੱਟੀ ਲੈ ਕੇ ਹੋਸਪਿਟਲ ਦੇ ਵਿੱਚ ਜਾਵਾਂ ਤੇ ਵੀਰਾ ਛੇਤੀ ਛੇਤੀ ਉੱਠੇ। ਬਹੁਤ ਲੋਕਾਂ ਨੇ ਅਰਦਾਸਾਂ ਕੀਤੀਆਂ ਜੀ, ਬਹੁਤ ਜ਼ਿਆਦਾ ਲੋਕਾਂ ਨੇ ਅਖੰਡ ਪਾਠ ਤੱਕ ਕਰਵਾਏ, ਕਿਸੇ ਨੇ ਘਰ ਦੇ ਵਿੱਚ ਸੁਖਮਨੀ ਸਾਹਿਬ, ਕਿਸੇ ਨੇ ਪਾਠ ਵਗੈਰਾ ਕਰਦੇ, ਬਹੁਤ ਲੋਕਾਂ ਦੇ।
ਜੀ।